ਇਸ ਕਹਾਣੀ ਦਾ ਮੁੱਖ ਨੇਮ ਹੈ ਦੋ ਬਿੱਲੀਆਂ ਅਤੇ ਬਾਂਦਰ ਦੀ ਕਹਾਣੀ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਜੰਗਲ ਵਿੱਚ ਦੋ ਬਿੱਲੀਆਂ ਰਹਿੰਦੀਆਂ ਸਨ ਅਤੇ ਉਹ ਇਕੱਠੀਆਂ ਹੀ ਰਹਿੰਦੀਆਂ ਸਨ, ਪਰ ਜਦੋਂ ਉਹਨਾਂ ਨੂੰ ਕੁਝ ਖਾਣ ਲਈ ਲੱਭ ਜਾਂਦਾ, ਉਹ ਉਸ ਨੂੰ ਵੰਡਣ ਦੀ ਬਜਾਏ ਆਪਸ ਵਿੱਚ ਹੀ ਲੜ ਪੈਂਦੀਆਂ ਸਨ। ਉਹਨਾਂ ਨੂੰ ਕਿਉਂਕਿ ਇੱਕ ਦੂਜੇ 'ਤੇ ਭੋਰਾ ਵੀ ਵਿਸ਼ਵਾਸ ਨਹੀਂ ਸੀ। ਫਿਰ ਇੱਕ ਦਿਨ ਉਹਨਾਂ ਨੂੰ ਉਹ ਜੰਗਲ ਵਿੱਚ ਕੁਝ ਖਾਣ ਲਈ ਇੱਧਰ ਉੱਧਰ ਲੱਭ ਰਹੀਆਂ ਸੀ ਅਤੇ ਭਟਕ ਰਹੀਆਂ ਸੀ, ਉਹਨਾਂ ਨੂੰ ਕੁਝ ਵੀ ਖਾਣ ਲਈ ਨਹੀਂ ਮਿਲਿਆ ਅਤੇ ਫਿਰ ਇੱਕ ਬਿੱਲੀ ਦੀ ਨਿਗਾਹ ਇੱਕ ਰੋਟੀ ਦੇ ਟੁਕੜੇ 'ਤੇ ਪੈ ਗਈ ਅਤੇ ਉਹ ਦੋਨੇ ਹੀ ਬਿੱਲੀਆਂ ਉਸ ਰੋਟੀ ਦੇ ਟੁਕੜੇ ਦੇ ਕੋਲ ਚਲੇ ਗਈਆਂ ਅਤੇ ਇੱਕ ਬਿੱਲੀ ਨੇ ਉਸ ਰੋਟੀ ਦੇ ਟੁਕੜੇ ਨੂੰ ਚੱਕ ਲਿਆ। ਫਿਰ ਉਹਨਾਂ ਨੂੰ ਇਹ ਸਮਝ ਨਹੀਂ ਲੱਗਦੀ ਸੀ ਕਿ ਇਸ ਰੋਟੀ ਦੇ ਟੁਕੜੇ ਨੂੰ ਅਸੀਂ ਦੋਨੇ ਕਿੱਦਾਂ ਵੰਡੀਏ। ਫਿਰ ਇੰਨੇ ਨੂੰ ਉਹਨਾਂ ਦੇ ਮਨ ਵਿੱਚ ਇੱਕ ਸਕੀਮ ਆਈ ਕਿ ਆਪਾਂ ਕੋਈ ਅਜਿਹਾ ਬੰਦਾ ਲੱਭਦੀਆਂ ਹਾਂ ਜਿਹੜਾ ਇਸ ਰੋਟੀ ਦੇ ਦੋ ਟੁਕੜੇ ਕਰ ਦੇਵੇ ਅਤੇ ਇਸ ਨੂੰ ਵੰਡ ਦੇਵੇ ਅਤੇ ਆਪਾਂ ਨੂੰ ਬਰਾਬਰ ਬਰਾਬਰ ਰੋਟੀ ਆ ਜਾਵੇ। ਇੰਨੇ ਨੂੰ ਇੱਕ ਬਿੱਲੀ ਦੀ ਨਿਗਾਹ ਉੱਪਰ ਬੈਠੇ ਦਰੱਖਤ 'ਤੇ ਬਾਂਦਰ 'ਤੇ ਪਈ ਅਤੇ ਉਹਨਾਂ ਨੇ ਬਾਂਦਰ ਨੂੰ ਆਪਣੇ ਕੋਲ ਬੁਲਾ ਲਿਆ ਅਤੇ ਬਾਂਦਰ ਵੀ ਭੱਜ ਕੇ ਉਹਨਾਂ ਦੇ ਕੋਲ ਆਇਆ ਅਤੇ ਬਿੱਲੀਆਂ ਨੇ ਉਸ ਨੂੰ ਆਖਿਆ ਕਿ ਤੂੰ ਸਾਡੀ ਇੱਕ ਸਹਾਇਤਾ ਕਰੇਂਗਾ? ਉਸ ਨੇ ਆਖਿਆ, ਹਾਂ, ਦੱਸੋ ਕੀ ਗੱਲ ਹੈ? ਫਿਰ ਉਹਨਾਂ ਨੇ ਦੱਸਿਆ ਕਿ ਇਹ ਰੋਟੀ ਦਾ ਟੁਕੜਾ ਹੈ, ਇਸ ਨੂੰ ਦੋ ਹਿੱਸਿਆਂ ਵਿੱਚ ਵੰਡਣਾ ਹੈ ਜੋ ਕਿ ਬਰਾਬਰ ਬਰਾਬਰ ਆਵੇ। ਉਹ ਬਾਂਦਰ ਬੜਾ ਹੀ ਚਲਾਕ ਸੀ। ਉਹ ਤੱਕੜੀ ਲੈ ਆਇਆ ਅਤੇ ਜਦੋਂ ਤੱਕੜੀ ਵਿੱਚ ਉਸ ਨੇ ਅੱਧੀ ਅੱਧੀ ਰੋਟੀ ਰੱਖੀ, ਜਿਸ ਤੱਕੜੀ ਵੱਲ ਪਾਸਾ ਭਾਰੀ ਹੁੰਦਾ ਸੀ, ਉਹ ਉਸ ਵਿੱਚੋਂ ਰੋਟੀ ਦੇ ਟੁਕੜੇ ਵਿੱਚੋਂ ਕੁਝ ਟੁਕੜਾ ਕੱਢ ਕੇ ਖਾ ਜਾਂਦਾ। ਇੱਦਾਂ ਹੀ ਕਰਦੇ ਕਰਦੇ ਉਹ ਉਹਨਾਂ ਦੀ ਸਾਰੀ ਹੀ ਰੋਟੀ ਖਾ ਗਿਆ। ਫਿਰ ਉਹਨਾਂ ਬਿੱਲੀਆਂ ਨੂੰ ਉਸ ਦੀ ਚਲਾਕੀ ਦਾ ਪਤਾ ਲੱਗਿਆ ਅਤੇ ਉਹ ਉਸ ਨੂੰ ਮਾਰਨ ਪਈਆਂ ਅਤੇ ਬਾਂਦਰ ਇੰਨੇ ਨੂੰ ਉਹਨਾਂ ਤੋਂ ਆਪਣੀ ਜਾਨ ਛੁਡਾ ਕੇ ਫਿਰ ਉਸ ਦਰੱਖਤ ਉੱਤੇ ਚੜ੍ਹ ਗਿਆ ਅਤੇ ਉੱਥੋਂ ਭੱਜ ਗਿਆ। ਸਿੱਖਿਆ: ਸਾਨੂੰ ਇਸ ਕਹਾਣੀ ਵਿੱਚ ਇਹੀ ਸਿੱਖਿਆ ਮਿਲਦੀ ਹੈ ਕਿ ਜੇ ਸਾਨੂੰ ਕੋਈ ਜ਼ਿੰਦਗੀ ਵਿੱਚ ਫੈਸਲਾ ਕਰਾਉਣਾ ਹੈ ਤਾਂ ਸਾਨੂੰ ਉਸ ਦੀ ਫੀਸ ਭਰਨੀ ਹੀ ਪਵੇਗੀ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।